ਦੋਸਤੋ, ਅਸੀਂ ਗਏ ਸੀ ਤਾਂ ਅਸੀਂ ਉਹ ਜਿਹੜਾ ਬਿਆਸ ਦਰਿਆ ਤੋਂ ਅਸੀਂ ਆਂਦੇ ਹੋਏ ਤੇ ਅਸੀਂ ਸੋ- ਸੋਚਿਆ ਕਿ ਉਹਨਾਂ ਆਪਣੇ ਦੋਸਤਾਂ ਨੂੰ ਅਸੀਂ ਰਲੇ ਮੋੜ ਦਿਖਾ ਦਈਏ। ਆਹ ਬੇਗੋਵਾਲ ਨੂੰ ਸਾਈਡ ਜਾਂਦੀ ਹੋਈ ਸੜਕ ਜਿਹੜਾ ਤੁਸੀਂ ਮੇਰੇ ਹੱਥ ਦੇਖਦੇ ਹੋ, ਠੀਕ ਹੈ। ਅੱਗੇ Tanda, ਟਾਂਡੇ ਰਸਤੇ ਜਾਂਦਾ ਹੋਇਆ, ਆਹ ਦੇਖੋ, ਠੀਕ ਹੈ। ਇਹ ਬਿਆਸ ਦਰਿਆ ਤੋਂ ਅੰਦਰ ਨੂੰ ਆਉਂਦੇ ਹੋਏ ਇੱਧਰ ਨੂੰ, ਇਹ ਬੇਗੋਵਾਲ ਸਾਈਡ ਨੂੰ ਜਾਂਦਾ ਹੋਇਆ, ਠੀਕ। ਲੋ ਦੋਸਤੋ, ਇਹ ਹੈਗਾ ਹੈ ਭੂਲਪੁਰ, ਠੀਕ ਹੈ, ਪਿੰਡ N R I ਪਿੰਡ, ਪੂਰਾ N R I ਜਿਹਨੂੰ ਕਹਿੰਦੇ ਨੇ, N R I ਵੀਰ ਚੈੱਕ ਕਰੋ। ਆ ਤੁਹਾਨੂੰ ਦਿਖਾਵਾਂਗਾ ਕਿ ਇੱਕ N R I ਵੀਰ ਨੇ ਦੇਖੋ ਕਿੰਨੀ ਮਦਦ ਕੀਤੀ। ਆ ਦੇਖੋ ਲਾਈਟਾਂ ਹੀ ਲਾਈਟਾਂ, ਦੇਖੋ ਕਿੰਨੀ ਤਗੜੀ ਚੀਜ਼ ਬਣਾਈ ਹੋਈ ਹੈ। ਆ ਹੁੰਦਾ ਹੀ ਤਰੱਕੀ ਦਾ ਪਿੰਡ ਭੂਲਪੁਰ।
ਤਰੱਕੀ ਦੇ ਪਿੰਡ ਪੂਰਾ।
ਦੋਸਤੋ, ਬਣੇ ਰਹੋ ਭੂਲਪੁਰ, ਦੇਖੋ ਪਿੰਡ ਆਪਣਾ। ਉਹ N R I ਵੀਰੋ, ਕਿੱਥੇ ਹੋ? ਆ ਦੇਖੋ ਆਪਣਾ ਪਿੰਡ ਦੀਆਂ ਲਾਈਟਾਂ। ਆ ਹੁੰਦਾ ਹੀ ਪਿੰਡ ਤੇ ਸੜਕ ਦਾ ਗੱਲਾਂ ਹੀ ਛੱਡ ਦੋ। ਆ ਦੇਖੋ ਰੋਡ, ਜੇ ਅਸੀਂ ਪਾਣੀ ਦਾ ਗਲਾਸ ਰੱਖ ਲਈਏ ਤਾਂ ਕਦੇ ਨਹੀਂ ਹੋ ਸਕਦਾ ਕਿ ਰੁੜ ਜਾਵੇ।
ਬਹੁਤ ਸੋਹਣਾ ਇਹ ਜਿੱਦਾਂ ਲਾਈਟਾਂ ਦਾ ਖੰਭੇ ਲਾਏ ਹੋਏ ਨੇ, ਬਹੁਤ ਵਧੀਆ ਲੱਗਾ ਦੇਖ ਕੇ ਜੀ, ਮਨ ਖੁਸ਼ ਹੋ ਗਿਆ।
ਬਹੁਤ ਸੋਹਣਾ, ਆ ਦੇਖੋ ਕਿੰਨਾ ਵਧੀਆ।
ਕੋਠੀਆਂ ਦੇਖੋ ਜੀ,
ਕੋਠੀਆਂ ਤੁਹਾਨੂੰ ਦਿਖਾਉਂਦੇ ਆ, ਦੇਖੋ ਕੋਠੀਆਂ ਹੀ ਕੋਠੀਆਂ। ਮਜ਼ਾ ਆ ਗਿਆ N R I ਵੀਰੋ, ਮਜ਼ਾ ਆ ਗਿਆ, ਮਜ਼ਾ ਆ ਗਿਆ ਭੂਲਪੁਰ ਵਾਲਿਓ। ਦੇਖੋ ਆ ਹੁੰਦੀ ਚੀਜ਼।
ਦੇਖੋ ਸਪੀਡ।
ਦੋਸਤੋ, ਇੱਕ ਚੀਜ਼ ਖੁਸ਼ਖਬਰੀ ਆ, ਦੇਖੋ ਆ ਦੇਖੋ ਸਪੀਡ ਲਿਖੀ ਹੋਈ, ਸਪੀਡ ਭੂਲਪੁਰ ਵਾਲੇ ਸਪੀਡ ਕਿੰਨੀ ਸੋਹਣੀ ਤੁਸੀਂ ਲਿਖੀ ਹੋਈ ਹੈ। ਰੱਬ ਤੁਹਾਡਾ ਚੜ੍ਹਦੀ ਕਲਾ ਰੱਖੇ ਤੁਹਾਨੂੰ। ਆ ਦੇਖੋ ਕਿਹੜੀ ਕਿਹੜੀ ਜਗ੍ਹਾ ਛੱਡੀ ਆਪਣੇ ਖੇਤਾਂ ਵਿੱਚੋਂ, ਕੋਈ ਨਹੀਂ ਛੱਡਦਾ। ਲੋਕੀ ਤੇ ਕਹਿੰਦੇ ਸਾਡੀ ਇੱਥੋਂ ਇੱਕ ਬੋਰੀ ਝੋਨੇ ਦੀ ਨਿਕਲੇਗੀ, ਕਣਕ ਦੀ ਨਿਕਲੇਗੀ। ਇਹ ਸਿਰਫ ਸੋਚ ਦੀ ਗੱਲ, ਆਪਣੀ ਆਪਣੀ ਸੋਚ ਦੀ ਗੱਲ।
ਸਾਰੇ ਪਿੰਡਾਂ ਨੂੰ ਚਾਹੀਦਾ।
ਸਾਰੇ ਪਿੰਡ ਨੂੰ ਇਦਾਂ ਜੀ ਦਾ ਕਰਨਾ, ਕੋਈ ਨਹੀਂ ਪਰ ਕਰਦਾ ਹੈਗਾ। ਸਭ ਖਾਣ ਵਾਲੇ ਹੀ ਨੇ, ਕੋਈ ਕਰਨ ਵਾਲਾ ਨਹੀਂ। ਬਾਕੀ N R I ਪਿੰਡ ਭੂਲਪੁਰ। ਸਾਨੂੰ ਸ਼ੇਅਰ ਜ਼ਰੂਰ ਕਰਿਓ ਸਾਡੀ ਵੀਡੀਓ ਤੇ ਹੋਰ ਦੱਸਿਓ ਕਿ ਅਸੀਂ ਤੁਹਾਡੇ ਪਿੰਡ ਦੀ ਵੀਡੀਓ ਬਣਾ ਕੇ ਪਾਵਾਂਗੇ। ਸਾਡੇ ਨਾਲ ਕੋਈ ਵੀ ਵੀਰ ਸਾਡੇ ਨਾਲ ਜੁੜਨਾ ਚਾਹੁੰਦਾ ਹੋਵੇ, ਸਾਡੇ ਨੰਬਰ ਤੁਹਾਡੇ ਨਾਲ ਅਸੀਂ ਮੈਂਸ਼ਨ ਕਰ ਦਾਂਗੇ ਥੱਲੇ, ਉਹ ਤੇ ਸੰਪਰਕ ਕਰ ਸਕਦੇ ਹੋ। ਸਾਡੇ WhatsApp number ਹੀ ਉਹੀ ਨੇ ਚੱਲਦੇ ਪਏ। ਦੋਸਤੋ, ਸਾਡੇ ਨਾਲ ਜੁੜੇ ਰਹੋ। ਆ Gurudwara sahib ਪੁਲ ਪੁਖਤਾ ਦਰਸ਼ਨ ਕਰੋ। ਆ ਦੇਖੋ ਕਿੰਨਾ ਸੋਹਣਾ ਵਿਊ ਹੈ, ਦੇਖਣ ਯੋਗ ਵਿਊ। Gurudwara sahib ਤੇ ਛੱਡ ਹੀ ਗੱਲ ਦਿਓ ਨਾ, ਅੰਦਰ ਦਾ ਦੇਖਣ ਯੋਗ ਵਿਊ ਹੈ, ਬਹੁਤ ਵਧੀਆ ਸ਼ਾਨਦਾਰ ਚੀਜ਼ ਹੈ ਪੁਲ ਪੁਖਤਾ Gurudwara sahib. ਇੱਥੇ ਦੀ ਬਹੁਤ ਮਤਲਬ
ਇਹ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਠੀਕ ਹੈ ਜੀ। ਤੇ ਇੱਥੇ ਇੱਕ ਬਈ ਵੀ ਨਾਲ ਪੈਂਦੀ ਜਿਹੜੀ, ਦੇਖੋ ਬਈ ਦਾ ਬਈ ਕਿੰਨੀ ਭਰੀ ਹੋਈ ਹੈ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਬਾਬਾ ਜੀ ਮਿਹਰ ਕਰਿਓ।
ਤੋਂ ਟਾਈਮ ਤੇ ਚੜੀ ਹੋਈ ਹੈ, ਬਹੁਤ ਪਾਣੀ ਇੱਥੇ ਵੀ। ਆ ਦੇਖੋ ਸਭ ਕੁਝ ਡੁੱਬਿਆ ਪਿਆ ਹੈ, ਬਈ ਦਾ ਵੀ ਪਾਣੀ ਚੜਿਆ ਹੋਇਆ ਇਸ ਟਾਈਮ ਤੇ। ਆ ਦੇਖੋ ਹੁਣ ਹੁਣ ਲੱਥਿਆ ਨਾ ਜਾ ਕੇ ਕੁਝ ਟਾਈਮ ਹਨਾ Gurudwara sahib ਦੇ।
ਹਾਂ, ਇੱਥੇ ਪਾਣੀ ਬਹੁਤ ਚੜਿਆ ਹੋਇਆ ਸੀ, ਪਰ ਪ੍ਰਮਾਤਮਾ ਦੀ ਬਹੁਤ ਕਿਰਪਾ ਇੱਥੇ ਵੀ ਗੁਰਦੁਆਰੇ ਤੇ। ਆਹ ਦੇਖੋ ਲਾਗੇ ਲਾਗੇ ਜਿਹੜੇ ਘਰ ਨੇ, ਆਹ ਦੇਖੋ ਲਾਗੇ ਲਾਗੇ ਜਿਹੜੇ ਘਰ ਨੇ ਸਾਰੇ ਇਹਨਾਂ ਦੇ ਵੀਰ, ਤੇ ਘਰ ਵੀ ਕਾਫੀ ਹੱਦ ਤੱਕ ਡੁੱਬੇ ਹੋਏ ਸੀ। ਤੇ ਹੁਣ ਤਾਂ ਪਾਣੀ ਕਾਫੀ ਲੱਥ ਚੁੱਕਾ ਹੈ ਬਹੁਤ ਜ਼ਿਆਦਾ। ਬਾਕੀ ਜਿਹੜਾ Gurudwara sahib ਹੈ, ਜਿਹੜਾ ਹੈ ਹੀ ਗੁਰੂ ਘਰ ਆ, ਉੱਥੇ ਤਾਂ ਕਿਸੇ ਚੀਜ਼ ਦੀ ਘਾਟਾ ਨਹੀਂ ਹੋ ਸਕਦਾ, ਕਿਉਂਕਿ ਇੱਥੇ ਪਾਣੀ ਚੜ੍ਹਦਾ ਚੜ੍ਹਦਾ ਵੀ ਪਾਣੀ ਲੱਥ ਗਿਆ ਸੀ।
ਪੁਰਾਣਾ ਪੁਲ ਹੈ ਜੀ।
ਬਹੁਤ ਪੁਰਾਣਾ ਪੁਲ। ਆਹ ਦੇਖੋ ਤੁਹਾਨੂੰ ਪੁਰਾਣਾ ਪੁਲ ਵੀ ਨਾਲ ਦਿਖਾਉਂਦੇ ਹੋਏ ਆ, ਜਿੱਥੇ ਕਾਂ ਬੈਠੇ ਹੋਏ ਨੇ। ਆ ਸਾਡੇ ਬਾਬਾ ਜੀ ਜਾਂਦੇ ਹੋਏ ਇੱਧਰ। ਸ਼ੁਕਰ ਹੈ ਮੇਰੇ ਮਾਲਕਾ ਬਾਬਾ ਨਾਨਕਾ। ਸਾਡੇ ਇੰਗਲੈਂਡ ਵਾਲੇ ਵੀਰ ਉਹ ਝੰਡਾ ਬਣਾਇਆ ਲਾਗੇ ਲਾਗੇ, ਹਾਂ ਲਾਗੇ ਲਾਗੇ ਜੋ ਕੋਠੀਆਂ, ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਫਰਾਂਸ, ਇਟਲੀ, ਕੋਈ ਜਿੱਥੇ ਵੀ ਲਾ ਲਓ, ਸਾਡੇ ਵੀਰ ਇਹਨਾਂ ਦੇ ਫਸੇ ਹੋਏ ਨੇ ਜਾ ਕੇ ਉੱਥੇ।
ਲੋ ਜੀ ਦੋਸਤੋ, ਅਸੀਂ ਪੱਕੇ ਪੁਲ ਤੋਂ ਹੁਣ ਜਾ ਰਹੇ ਹਾਂ Miani ਵਾਲੀ ਸਾਈਡ ਦਸੂਹੇ ਰੋਡ ਨੂੰ। ਤੇ ਚੈੱਕ ਕਰੋ ਜੀ ਤੁਸੀਂ ਵੀ ਵਿਊ ਕਿੰਨਾ ਸੋਹਣਾ ਹੋਇਆ, ਬੋਰਡ ਤੇ ਕਿੰਨਾ ਸੋਹਣਾ ਲਿਖਿਆ ਹੋਇਆ। ਤੇ ਬਾਕੀ ਸਾਡੇ ਹੁਣ ਪਿੱਛੇ ਆਣਗੇ ਸਾਡੇ ਕੈਮਰਾਮੈਨ ਜਿਹੜੇ ਹੁਣ ਰਿਪੋਰਟ ਅਗਲੇ ਰਿਪੋਰਟਰ ਤੁਹਾਨੂੰ ਮਿਲਦੇ ਨੇ ਮੇਜਰ ਜੀ। ਹੁਣ ਅਗਲੀ ਕਾਰਵਾਈ ਮੇਜਰ ਦੇ ਹੱਥ। ਇਹ ਰੱਬ ਨੂੰ ਕੁਦਰਤ ਕੁਦਰਤ ਦੀਆਂ ਚੀਜ਼ਾਂ ਮਿਲਦੀਆਂ।
ਇਹ ਓਰੀਜਨਲ ਚੀਜ਼ ਹੈ, ਜਿਹੜਾ ਮੋਰ ਦੇਖ ਲੈਂਦਾ ਉਹਦੇ ਘਰ ਧਨ ਦੌਲਤ ਏਦਾਂ ਵਰਸਦੀ ਏ ਕਿ ਜਿੱਦਾਂ ਨਾ ਮੀਂਹ ਪੈਂਦਾ ਹੈ।
ਛਾਲੀ ਮਾਰੇਗਾ ਲੱਗਦਾ ਹੁਣ, ਹਨਾ?
ਠੀਕ ਹੈ, ਤੇ ਇਹਨੂੰ ਵੀਡੀਓ ਜਿਹੜਾ ਸ਼ੇਅਰ ਕਰੇਗਾ ਉਹਦੇ ਘਰ ਧਨ ਦੌਲਤ ਜ਼ਰੂਰ ਵਰਸੇਗੀ, ਅੱਜ ਨਹੀਂ ਤਾਂ ਕੱਲ ਜ਼ਰੂਰ ਵਰਸੇਗੀ।
ਕਿਉਂ ਨਹੀਂ? ਲੋ ਜੀ, ਹੁਣ ਅਸੀਂ
ਚਲੋ ਹੁਣ
ਲੋ ਜੀ, ਅਸੀਂ ਹੁਣ ਜਾ ਰਹੇ ਹਾਂ Miani ਰੋਡ ਨੂੰ। ਤੁਹਾਨੂੰ ਕਰਾਈਏ ਕਹਿੰਦੇ Miani ਮਿੰਨੀ ਅਮਰੀਕਾ।
ਆ ਗੱਡੀ ਹਟ ਜਾਂਦੀ ਹੋਈ। ਲੋ ਦੋਸਤੋ, ਆ ਸਾਡੀ ਸ਼ੋਪ ਲੱਗੀ ਹੋਈ ਇੱਧਰ ਗਲਾਸੀਆਂ, ਕੱਪ ਗਲਾਸੀਆਂ ਦੀ। ਵੀਰੋ ਉਹ ਦੇਖੋ ਝੋਟਾ, ਉਹ ਜਿਹਨੂੰ ਕਹਿੰਦੇ ਉਹ ਝੋਟਾ N R I ਵੀਰ। ਵੇ ਗੱਡੀਆਂ ਤੇ ਕਿੱਦਾਂ ਲਿਖਾਈ ਪਈ ਤੇ ਝੋਟਾ ਮੂਸੇ ਵਾਲਾ, ਇਹਨੂੰ ਕਹਿੰਦੇ ਝੋਟਾ ਓਏ ਝੋਟਾ। ਇਹ Miani ਵਾਲਾ college B S C B dot com B A C B C ਸੁਣੀ ਚਲੋ ਗੌਰਮੈਂਟ। ਆ ਦੇਖੋ,
ਚੈੱਕ ਕਰੋ ਜੀ, ਚੈੱਕ।
ਚੈੱਕ ਕਰੋ, ਚੈੱਕ ਕਰੋ ਵੀਰ Miani ਵਾਲਿਓ। ਓਏ ਐਨ ਆਰ I ਵੀਰੋ ਤੁਸੀਂ ਵੀ ਚੈੱਕ ਕਰ ਲਓ, ਤੁਸੀਂ ਤੇ ਆਣਾ ਸਾਲ ਬਾਅਦ ਫੇਰ ਚੈੱਕ ਕਰਨਾ ਹੈ। ਤੇ ਤੁਹਾਨੂੰ ਅਸੀਂ ਵੀਡੀਓ ਥਰੂ ਤੁਹਾਡੀ ਯਾਦਾਂ ਤਾਜ਼ੀਆਂ ਕਰਾਉਣੇ ਪਏ ਆ। ਚੈੱਕ ਕਰੋ, ਚੈੱਕ। Miani ਪਿੰਡ ਚ ਵੜਦੇ ਹੋਏ ਸੀ। ਆ ਦੇਖੋ ਇੱਥੇ ਮੇਲਾ ਲੱਗਦਾ ਤੁਹਾਡੇ, ਬਹੁਤ ਵਧੀਆ। ਲੋ ਵੀਰੋ, ਗੱਲ ਤੁਹਾਨੂੰ ਮੈਂ ਕਹਿਣ ਲੱਗਾ, ਇੱਕ ਗੱਲ ਸੁਣ ਕੇ ਜਿਹੜਾ Miani ਵਾਲੇ ਤੇ ਭੂਰਪੁਰ ਵਾਲਿਓ ਇੱਕ ਵਧੀਆ ਜਿਹਾ ਫੋਨ ਗਿਫਟ ਕਰ ਦਿਓ ਯਾਰ। ਅਸੀਂ ਆਹ ਦੇਖੋ, ਅਸੀਂ ਤੁਹਾਨੂੰ ਯਾਦ ਕਰੀਏ ਕਿ ਸਾਡੇ ਵੀ ਐਨ ਆਰ I ਵੀਰਾਂ ਨੇ ਸਾਨੂੰ ਫੋਨ ਗਿਫਟ ਕੀਤਾ ਹੈ।
ਆਓ, ਤੁਹਾਡੇ ਪਿੰਡ ਵੀਡੀਓ ਬਣਾਈ ਤੁਹਾਨੂੰ ਪਤਾ।
ਤੁਹਾਡੇ ਪਿੰਡ ਦੀ ਵੀਡੀਓ ਬਣਾਈ ਹੈ ਤੇ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ, ਯਾਦਗਿਰੀ ਸਾਨੂੰ ਵੀ ਚਾਹੀਦਾ, ਕੋਈ ਗਿਫਟ ਭੇਜੋ ਜ਼ਰੂਰ ਯਾਰ।
ਮੇਰਾ ਆਈਫੋਨ ਸਤਾਰਾਂ
ਆ ਭੇਜ ਦਿਓ ਜਿਹੜਾ ਭੇਜਣਾ ਤੁਸੀਂ, ਸਤਾਰਾਂ ਸੌ ਦੇ ਲੋੜ, ਜਿਹੜਾ ਦਿਲ ਕਰਦਾ ਭੇਜ ਦਿਓ। ਇਹ ਬਿਲਡਿੰਗਾਂ ਦੇਖੋ ਆਪਣੀਆਂ, ਹਾਲ ਸਾਰੀ ਹੁੰਦੀ ਪਈ ਹੈ। ਹਾਂ, ਦੇਖੋ ਵੀਰਿਓ, ਬਹੁਤ ਵਧੀਆ ਵਿਊ, ਵਿਊ ਬਹੁਤ ਬਹੁਤ ਸੋਹਣਾ ਆ।
ਆਲਾ ਕਿੱਥੇ ਨੂੰ ਕਰ।
ਸ਼ਹੀਦ ਸਿਪਾਹੀ ਬਲਵੀਰ ਸਿੰਘ ਦੀ ਜਨਮ ਤੇ ਪਿੰਡ Miani. ਆ ਦੇਖੋ ਵੀਰਿਓ, ਆਪਣੀ ਮਾਰਕੀਟ ਚੈੱਕ ਕਰਦੇ ਰਹੋ Miani ਵਾਲਿਓ।
ਕਰੋ ਜੀ ਮਾਰਕੀਟ। ਇੰਨਾ ਸੋਹਣਾ ਬਾਜ਼ਾਰ ਬਣ ਚੁੱਕਾ ਨਾ।
ਦੇਖੋ ਕਿੰਨਾ ਵਧੀਆ ਚੀਜ਼ ਤੇ ਕਿੰਨਾ ਵਧੀਆ, ਦੇਖੋ ਤੁਹਾਨੂੰ ਇੱਧਰ ਦਿਖਾ ਦਾਂਗਾ ਮੈਂ, ਦੇਖੋ।
ਇਹ ਸਪੈਸ਼ਲ ਵੀਡੀਓ NRI ਵਾਸਤੇ ਆ।
ਇਹ ਐਨ ਆਰ ਆਈ ਵੀਰੋ ਤੁਹਾਡੇ ਵਾਸਤੇ ਸਪੈਸ਼ਲ ਹੈ। ਅਸੀਂ ਤਾਂ ਪਿੰਡ ਚਲੋ ਦੇਖਦੇ ਰਹਿੰਦੇ ਆ, ਜਿਹੜੇ ਇੱਥੇ ਪਿੰਡ ਤੁਹਾਡੇ ਬਜ਼ੁਰਗ ਰਹਿੰਦੇ ਜਾਂ ਤੁਹਾਡੇ ਹੋਰ ਭੈਣ ਭਾਈ ਰਹਿੰਦੇ ਇੱਥੇ, ਉਹ ਵੀ ਦੇਖਦੇ ਨੇ, ਪਰ ਜਿਹੜੇ ਤੁਸੀਂ ਪ੍ਰਦੇਸ਼ਾਂ ਵਿੱਚ ਰਹਿੰਦੇ ਪਏ ਹੋ, ਤੁਸੀਂ ਤਾਂ ਸਾਡੀ ਵੀਡੀਓ ਦੇਖ ਕੇ ਆਪਣਾ ਟਾਈਮ ਪਾਸ ਕਰਨਾ ਵੀਰਿਓ। ਤੁਸੀਂ ਛੇ ਮਹੀਨੇ ਸਾਲ ਬਾਅਦ ਆਉਂਦੇ, ਦੋ ਸਾਲ ਬਾਅਦ ਵੀ ਆਉਂਦੇ ਹੋ। ਆਹ ਦੇਖੋ ਆਪਣਾ ਪਿੰਡ, ਦੇਖੋ ਰੌਣਕ ਮੇਲਾ ਲੱਗੀਆਂ ਹੋਈਆਂ, ਦੇਖ ਕਿੰਨੀ ਤਕੜੀ ਮਾਰਕੀਟ, ਦੇਖੋ ਕਿੰਨੀ ਕਿੰਨੀ ਤਕੜੀ ਮਾਰਕੀਟ ਬਣੀ ਹੋਈ ਹੈ। ਤੇ ਉਹ ਆਹ ਦੱਸੋ ਮੈਨੂੰ, ਇਹ ਵਾਲਾ ਚੌਂਕ ਕਿੰਨੇ ਕਿੰਨੇ ਦੇਖਿਆ ਹੈ? ਚੈੱਕ ਕਰੋ ਆਪਣਾ ਚੌਂਕ ਤੇ ਜ਼ਰੂਰ ਸਾਨੂੰ ਮੈਸੇਜ ਰਾਹੀਂ ਦੱਸਿਓ। ਇਹ ਦੇਖੋ ਚੌਂਕ, ਇਹ ਹੈਗਾ Gurudwara sahib, ਚੈੱਕ ਕਰੋ ਤੇ ਸਾਨੂੰ ਜ਼ਰੂਰ ਦੱਸਿਓ ਕਿ ਇਹ ਜਿਹੜਾ ਚੌਂਕ ਹੈ ਕਿੰਨੇ ਕਿੰਨੇ ਦੇਖਿਆ ਹੋਇਆ ਹੈ। ਦੇਖੋ ਵੀਡੀਓ ਕੋਠੀਆਂ, ਇਹ ਆਲਮਪੁਰ ਦੀ ਕੋਠੀ, ਚੈੱਕ ਕਰੋ ਚੈੱਕ।
ਆਲਮਪੁਰ ਹੈ। ਇਹ ਅੱਛਾ ਕਰ।
ਆ Gurudwara sahib ਮੱਖਣ ਸ਼ਾਹ ਲੁਬਾਣਾ, ਬਹੁਤ ਸੋਹਣੀ ਮਾਰਕੀਟ ਬਣੀ ਹੋਈ ਇੱਧਰ ਵੀ। ਇੱਧਰ ਦੇਖੋ ਵੀਡੀਓ, ਕਿੰਨੀ ਸੋਹਣੀ ਮਾਰਕੀਟ ਹੈ। ਇਹ ਜੋ ਕਿ ਅਸੀਂ ਨਾ ਉਪਰਾਲਾ ਜਿਹੜਾ ਵੀਡੀਓ ਬਣਾਉਣ ਦਾ ਤਾਂ ਸ਼ੁਰੂ ਕੀਤਾ ਸੀ ਕਿ ਸਾਡੇ ਐਨ ਆਰ ਆਈ ਵੀਰਾਂ ਦਾ ਮਤਲਬ ਕਹਿੰਦੇ ਸੀ ਕਿ ਸਾਨੂੰ ਕੋਈ ਏਦਾਂ ਦੀ ਚੀਜ਼ ਬਣਾ ਕੇ ਪੇਸ਼ ਕਰੋ ਕਿ ਜਿਹੜੀਆਂ ਅਸੀਂ ਦੇਖ ਸਕੀਏ। ਉੱਥੇ ਵਿਦੇਸ਼ਾਂ ਵਿੱਚ ਕੰਮ ਅਸੀਂ ਜ਼ਰੂਰ ਕਰਦੇ ਹਾਂ, ਪਰ ਜਿਹੜਾ ਸਾਡਾ ਦਿਲ ਦਿਮਾਗ, ਉਹ ਜਿਹੜਾ ਸਾਡੀ ਜਿੰਨੀ ਐਨਰਜੀ ਹੈ, ਉਹ ਸਾਰੀ ਸਾਡੀ ਇੰਡੀਆ ਵਿੱਚ ਰਹਿੰਦੀ, ਖਾਸ ਕਰਕੇ Punjab ਵਿੱਚ। ਆਹ ਹੁੰਦਾ ਜੀ ਬੱਸ ਅੱਡਾ ਚੱਕ ਬੰਮ।
Pinda vicho Pind ਚੱਕ ਬੰਮ ਪਿੰਡ ਆਇਆ ਪਿੰਡ।
ਪਾਣੀ ਆਇਆ ਵੀਰੇ, ਇੱਧਰ ਪਾਣੀ ਆਇਆ ਹੋਇਆ ਪਿੰਡ 'ਚ, ਦੇਖੋ ਕਿੰਨਾ ਕਿੰਨਾ ਪਾਣੀ ਚੜਿਆ ਹੋਇਆ ਇੱਧਰ ਦਾ। ਚੱਕ ਬੰਮ Dasuya, ਜੀ ਆਇਆਂ ਨੂੰ। ਗੁਰੂ ਘਰ ਦੇਖੋ, ਸਭ ਤੋਂ ਪਹਿਲਾਂ ਗੁਰੂ ਘਰ ਦੇ ਦਰਸ਼ਨ ਕਰੋ। ਸਾਡਾ ਕਿੰਨਾ ਸੋਹਣਾ ਗੁਰੂ ਘਰ ਬਣਾਇਆ ਹੈ, ਬਹੁਤ ਸੋਹਣਾ ਗੁਰੂ ਘਰ ਬਣਾਇਆ ਹੋਇਆ ਇਹਨਾਂ ਨੇ। ਆਹ ਦੇਖੋ ਭੂਸ਼ਾਂ, ਅਸੀਂ ਤੁਹਾਨੂੰ ਅੰਦਰਲਾ ਵਿਊ ਦਿਖਾਣੇ ਆ। ਆਹ ਦੇਖੋ ਕਿੰਨਾ ਸੋਹਣਾ ਮੱਖਣ ਸ਼ਾਹ ਲੁਬਾਣਾ ਯਾਦਗਾਰੀ ਗੇਟ ਪਿੰਡ ਭੂਸ਼ਾਂ। ਆਹ ਵੀਡੀਓ ਕਿੰਨੇ ਸੋਹਣੇ ਬੂਟੇ ਲੱਗੇ ਐਨ ਸਭ ਐਨ ਆਰ ਆਈ ਵੀਰ ਨੇ। ਦੇਖੋ ਕੁਛ Punjab 'ਚ ਹੀ ਪਿੰਡ ਨੇ,
ਇਹ ਵੀ ਪਿੰਡ Punjab 'ਚ ਹੀ ਨੇ। ਇਹ ਵੀ ਸੜਕਾਂ Punjab 'ਚ ਹੀ ਬਣੀਆਂ ਹੋਈਆਂ।
ਬਣੀਆਂ ਹੋਈਆਂ ਨੇ। ਹਾਂ, Punjab ਦੀ ਸੜਕਾਂ ਨੇ, Punjab ਦਾ ਪਿੰਡ ਏ, ਪਰ ਕਾਰਨ ਇਹ ਹੈ ਕਿ ਇਹ ਐਨ ਆਰ ਆਈ ਵੀਰਾਂ ਦਾ ਦਿਲ ਸੰਯੋਗ ਬਹੁਤ ਰਿਹਾ ਇਸ ਪਿੰਡ ਨਾਲ, ਔਰ ਖਾਸ ਕਰਕੇ ਸਰਪੰਚਾਂ ਪੰਚਾਂ ਦਾ ਵੀ।
ਇਹ ਵੀ ਤਾਂ ਉਹੀ ਪਿੰਡ ਨੇ। ਇਹ ਕੋਈ ਅਹ, ਅਮਰੀਕਾ ਕੈਨੇਡਾ ਨਹੀਂ ਇੱਥੇ ਆ ਕੇ ਗੋਰਿਆਂ ਨੇ ਬਣਾਇਆ ਹੈਗਾ, ਇਹ ਸਿਰਫ ਸਾਡੇ ਵੀਰਾਂ ਨੇ ਬਣਾਇਆ ਹੋਇਆ ਹੈ। ਦੇਖੋ ਕਿੰਨੇ ਸੋਹਣੇ ਬੂਟੇ ਲੱਗੇ ਹੋਏ ਨੇ, ਕਿੰਨੀਆਂ ਸੋਹਣੀਆਂ ਲਾਈਟਾਂ ਲੱਗੀਆਂ। ਦੇਖੋ, ਇਹ ਕੋਈ ਤੁਹਾਨੂੰ ਸੱਚਾਈ ਦੱਸਦੇ ਪਏ ਆ, ਇਹ ਕੋਈ ਉਹ ਨਹੀਂ ਹੈਗਾ ਕਿ ਅਸੀਂ ਫੇਕ ਨਹੀਂ ਬਣਾਉਂਦੇ ਪਏ ਕਿ ਅਸੀਂ ਬਣਾ ਕੇ ਲਾਈਟਾਂ ਲਾਤੀਆਂ। ਆ ਦੇਖੋ ਕਿੰਨੇ ਕਿੰਨੇ ਸੋਹਣੇ ਬੂਟੇ ਲੱਗੇ, ਦੇਖੋ। ਵਾਹ ਮੇਰੇ ਮਾਲਕਾ।
ਇਹ ਆਪਣੇ ਆਪਣੇ ਮੇਜਰ ਸਾਹਿਬ, ਇਹ ਆਪਣੇ ਆਪਣੇ ਪਿੰਡ ਵਿੱਚ ਕਿਤੋਂ ਵੀ ਬਣ ਸਕਦੀ ਹੈ ਇੱਦਾਂ ਦੀ ਚੀਜ਼?
ਭਾਜੀ, ਆਪਣਾ ਪਿੰਡ ਤੇ ਹੈ ਹੀ ਸਾਰਾ N R I ਹੈ। ਉਹ ਸਾਰੇ ਬਾਹਰ ਚੱਲ ਕੇ ਤਾਂ ਬਣਾ ਕੇ ਕਰਨਾ ਵੀ ਕੀ ਉੱਥੇ?
ਕਿਹਦੇ ਕਿਹਦੇ ਵਾਸਤੇ ਬਣਾਉਣੀ ਨੇ ਇਹ ਵੀ ਗੱਲ?
ਹਾਂ, ਭਾਵੇਂ ਵੀ ਤੇਰੇ ਵਾਸਤੇ ਨਾ ਆਪਾਂ।
ਹਾਂ, ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਹੈ, ਪਰ ਜਿਹੜੀ ਉਹਨਾਂ ਨੇ ਕੋਠੀਆਂ ਕਾਠੀਆਂ ਪਾਈਆਂ, ਇਹ ਕਿਉਂ ਪਾਈਆਂ?
ਹਾਂ, ਇਹ ਪਿੰਡ ਤੇ ਉੱਥੇ ਪ੍ਰਵਾਸੀ ਰਹਿਣੇ ਆ।
ਪ੍ਰਵਾਸੀ ਰਹਿਣੇ ਆ।
ਬਿਲਕੁਲ, ਜਿੱਦਾਂ ਕਿ ਰਹਿੰਦੇ ਪਏ ਪ੍ਰਵਾਸੀ।
ਨਹੀਂ, ਤੁਸੀਂ ਦੇਖੋ ਕਿੰਨਾ ਸੋਹਣਾ ਰੋਡ ਬਣਿਆ ਹੋਇਆ ਹੈ, Pind ਭੂਸ਼ਾਂ ਦਾ ਸਕੂਲ।
ਹਾਂ, ਆਪ ਪੁੱਛਣਾ ਸਕੂਲ। ਆਹ ਕਿੰਨੀਆਂ ਸੋਹਣੀਆਂ ਬਿਲਡਿੰਗਾਂ, ਕਿੰਨੀਆਂ ਸੋਹਣੀਆਂ ਬਿਲਡਿੰਗਾਂ। ਤੇ ਜੇ N R I ਵੀਰ ਭੂਸ਼ਾਂ ਵਾਲੇ ਨੇ ਕੋਈ ਵੀ ਵੀਡੀਓ ਦੇਖਦਾ ਹੈ ਤੇ ਸਾਡੇ ਨਾਲ ਕੰਟੈਕਟ ਕਰਿਓ, ਕਿਉਂਕਿ ਅਸੀਂ ਤੁਹਾਨੂੰ ਇਹ ਵੀਡੀਓ ਬਾਹਰੋਂ ਬਾਹਰ ਬਾਹਰ ਦਾ ਵਿਊ ਦਿਖਾ ਰਹੇ ਹਾਂ। ਜੇ ਪਿੰਡ ਵਿੱਚ ਤੁਸੀਂ ਕਹਿੰਦੇ ਸਾਨੂੰ ਪਿੰਡ ਦੀ ਬਣਾ ਕੇ ਦਿਖਾਇਓ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤੇ ਅਸੀਂ ਤੁਹਾਨੂੰ ਪਿੰਡ ਦੀ ਪੂਰੀ ਵੀਡੀਓ ਦਿਖਾਵਾਂਗੇ। ਚਲੋ ਭਾਜੀ, ਓਕੇ ਮੇਰੇ ਵੀਰੋ, N R I ਭੂਸ਼ਾਂ ਵਾਲਿਓ, ਮੱਛੀ ਮੱਛੀ ਫੜ ਮਹਿਕਮਾ, ਮੱਛੀ ਗੈਂਗ।
ਮੱਛੀ ਗੈਂਗ।
ਆਹ ਦੇਖੋ ਵੀਡੀਓ ਕਿੱਦਾਂ ਆ ਰਹੀ ਹੈ, ਬਈ ਭਰੀ ਜਾਂਦੀ, ਬਈ ਕਹਿ ਦਿੰਦੇ ਜਾਂ ਨਹਿਰ ਕਹਿ ਲਓ, ਕੁਛ ਕਹਿ ਲਓ ਤੁਸੀਂ ਇਹਨੂੰ। ਆਹ ਗਰਨਾ ਸਾਹਿਬ ਦਾ ਰੋਡ ਹੁਣ ਤੇ ਪੱਕਾ ਬਣਾਤਾ, ਰੱਬ ਕਰਕੇ ਬਣ ਗਿਆ ਹੋਇਆ। ਦੇਖੋ ਗੱਡੀ ਵੀ ਜਾਂਦੀ ਹੈ ਇੱਧਰ ਨੂੰ, ਪੂਰੀ ਚੀਜ਼ ਆ। ਦੇਖੋ ਅਸੀਂ ਦਸੂਹੇ ਵਿੱਚ ਵੜਦੇ ਹੋਏ। ਆਹ ਦੇਖੋ, ਓਕੇ, Dasuya ਪਹੁੰਚ ਚੁੱਕੇ ਆ ਤੇ ਤੁਹਾਨੂੰ ਅਸੀਂ ਫਲਾਈਓਵਰ ਦੇ ਦਰਸ਼ਨ ਕਰਾਵਾਂਗੇ। ਆਹ ਦੇਖੋ।
ਲੋ ਜੀ ਦੋਸਤੋ, ਅਸੀਂ ਤੁਹਾਨੂੰ ਵੀਡੀਓ ਵਿੱਚ Miani ਵਾਲੀ ਸਾਈਡ ਤੇ ਟਾਂਡੇ ਵਾਲੀ ਸਾਈਡ ਦੇ ਪਿੰਡ ਅਸੀਂ ਦਿਖਾਏ। ਭੂਲਪੁਰ ਪਿੰਡ ਤੋਂ ਲੈ ਕੇ ਅਸੀਂ ਗੁਰਦੁਆਰਾ ਪੁਲ ਪੁਖਤਾ ਸਾਹਿਬ ਤੱਕ ਗਏ। ਫਿਰ ਅਸੀਂ ਉੱਧਰੋਂ ਹੁੰਦੇ ਹੋਏ Miani ਤੋਂ ਅਸੀਂ ਦਸੂਹੇ ਨੂੰ ਆਏ ਹਾਂ ਅਤੇ ਇਹ ਹੁਣ ਅਸੀਂ ਫਲਾਈਓਵਰ ਦਸੂਹੇ ਤੋਂ ਲੰਘ ਰਹੇ ਹਾਂ। ਤੁਸੀਂ ਵੀ ਕਰੋ ਚੈੱਕ ਕਿ ਇਹ ਰੋਡ ਜਿਹੜਾ ਹੁਸ਼ਿਆਰਪੁਰ ਵਾਲਾ ਰੋਡ ਏ, ਜੋ ਕਿ ਇਹ ਰੋਡ ਪਠਾਨਕੋਟ ਰੋਡ ਬਾਈਪਾਸ ਤੋਂ ਚੜ੍ਹਦਾ ਹੈ। ਅਤੇ ਅਸੀਂ ਹੁਣ ਆਪਣੀ ਮੰਜ਼ਿਲ ਵੱਲ ਨੂੰ ਜਾਂਦੇ ਹੋਏ Mukerian ਸ਼ਹਿਰ ਨੂੰ। ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਵੀਰੋ ਜ਼ਰੂਰ ਦੱਸਿਓ। ਅਤੇ ਇਹ ਕਰੋ ਦਰਸ਼ਨ ਤੁਸੀਂ ਸ਼ਿਵਜੀ ਮਹਾਰਾਜ ਦੇ। ਅਤੇ ਇੱਥੇ ਹੀ ਸਾਡੀ ਵੀਡੀਓ the and ਹੁੰਦਾ। ਸਤਿ ਸ਼੍ਰੀ।